ਹਾਂਜੀ ਦੋਸਤੋ, ਕਹਾਣੀ ਧੁਰੋਂ ਲਿਖੇ ਸੰਜੋਗ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਸ਼ੁਰੂ ਕਰਦੇ ਹਾਂ ਜੀ। ਮੱਥਾ ਟੇਕਦਾਂ ਬੇਬੇ, ਤਗੜੀ ਆਂ ਮੇਰੇ ਜਾਣ ਪਿੱਛੋਂ? ਬਲਜੀਤ ਨੇ ਵਿਹੜੇ ਵਿੱਚ ਮੰਜੇ ਤੇ ਬੈਠੀ ਆਪਣੀ ਬੁੱਢੜੀ ਮਾਂ ਨੂੰ ਆਖਿਆ। ਹਾਂ ਪੁੱਤ, ਮੈਂ ਤਗੜੀ ਆਂ, ਮੈਨੂੰ ਕੀ ਹੋਣਾ? ਸੁੱਖ ਤੇ ਹੈ ਪੁੱਤ, ਇੰਨੀ ਛੇਤੀ ਮੁੜ ਆਇਆ ਨਾਨਕਿਆਂ ਤੋਂ? ਕੋਈ ਗੱਲ ਤੇ ਨਹੀਂ ਹੋ ਗਈ ਉੱਥੇ? ਦਿਨ ਦੇ ਚੌਥੇ ਪਹਿਰ ਮੁੜ ਆਇਆ? ਬਲਜੀਤ ਨੂੰ ਬੇਬੇ ਤੇ ਸ਼ੱਕ ਹੀ ਹੋ ਕੇ ਮੂੰਹ ਮੱਥਾ ਚੁੰਮ ਕੇ ਪੁੱਛਿਆ। ਹਾਂ ਬੇਬੇ, ਸਭ ਠੀਕ ਹੈ ਉੱਥੇ। ਹੋਰ ਦਿਨ ਰਹਿ ਕੇ ਮੈਂ ਕੀ ਕਰਨਾ ਸੀ? ਇੱਕ ਪੈਰ ਇੱਧਰ ਤੇ ਇੱਕ ਪੈਰ ਉੱਧਰ। ਇੱਕ ਰਾਤ ਪਹਿਲੇ ਮਾਮੇ ਦੇ ਤੇ ਦੂਜੀ ਰਾਤ ਦੂਜੇ ਮਾਮੇ ਦੇ। ਮੇਰਾ ਨਾਲੇ ਤੇਰੇ ਬਿਨਾਂ ਕਿੱਥੇ ਜੀਅ ਲੱਗਣਾ ਸੀ ਉੱਥੇ? ਨਾਲ-ਨਾਲ ਕੱਪੜੇ ਬਦਲੀ ਕਰਦਿਆਂ ਬਲਜੀਤ ਬੋਲਿਆ। ਅੱਛਾ, ਜਿਹੜੀ ਗੱਲ ਲਈ ਗਿਆ ਸੀ ਉਹਦਾ ਕੀ ਬਣਿਆ? ਬੇਬੇ ਨੇ ਚਾਹ ਦੀ ਪਤੀਲੀ ਧਰ ਲਈ। ਬਣਿਆ ਤਾਂ ਕੁਝ ਨਹੀਂ ਬੇਬੇ, ਮੈਂ ਨਾ ਹਾਂ ਕੀਤੀ ਨਾ ਨਾਂਹ ਕੀਤੀ। ਕਿਉਂ ਪੁੱਤ, ਕੋਈ ਕਮੀ ਆ ਕੁੜੀ 'ਚ? ਨਾ ਬੇਬੇ, ਕੁੜੀ ਤਾਂ ਠੀਕ ਆ, ਪੜ੍ਹੀ ਲਿਖੀ ਵੀ ਆ, ਪਰ ਮੈਨੂੰ ਆਪਣੇ ਹਿਸਾਬ ਨਾਲ ਠੀਕ ਜਿਹੀ ਨਹੀਂ ਲੱਗੀ। ਕਿਉਂ ਪੁੱਤ, ਕੀ ਗੱਲ ਹੋ ਗਈ? ਬੇਬੇ, ਇੱਕ ਤਾਂ ਉਹ ਸਾਡੇ ਤੋਂ ਉੱਚੇ ਘਰਾਣੇ ਦੀ ਆ, ਦੂਜਾ ਕੁੜੀ ਟੌਰ ਟੱਪੇ ਵਾਲੀ ਆ। ਮੇਰਾ ਮਤਲਬ ਬਾਹਲੇ ਖੁੱਲ੍ਹੇ ਡੁੱਲ੍ਹੇ ਖਰਚੇ ਕਰਨ ਵਾਲੀ ਆ। ਆਪਣੇ ਨਾਲ ਦਾਲ ਨਹੀਂ ਰਲਣੀ ਉਹਦੀ। ਲੈ ਪੁੱਤ, ਫਿਰ ਕੀ ਹੋਇਆ? ਦੱਸ, ਘਰ ਤਾਂ ਹੱਸਦਿਆਂ ਖੇਡਦਿਆਂ ਨਾਲ ਹੀ ਸੋਹਣੇ ਲੱਗਦੇ ਆ। ਤੂੰ ਕੋਈ ਹਾਂ ਨਾ ਕਰ, ਬਸ ਮੇਰੇ ਅੱਖਾਂ ਮੀਟਣ ਤੋਂ ਪਹਿਲਾਂ ਤੇਰਾ ਵਿਆਹ ਹੋ ਜੇ। ਨਦੀ ਕਿਨਾਰੇ ਰੁੱਖ ਦੇ ਦਮ ਦਾ ਕੀ ਭਰੋਸਾ, ਮੈਂ ਵੀ ਚਾਰ ਦਿਨ ਨਹੁੰ ਨਾਲ ਹੱਸ ਖੇਡ ਲਊਂ। ਸਾਡੇ ਕੋਲੋਂ ਵੀ ਜਿੰਨਾ ਪੁੱਗਿਆ ਸਰਿਆ ਕਰਾਂਗੇ। ਮੈਂ ਵੀ ਸੌਖੇ ਸਾਹ ਲੈ ਕੇ ਜੀਵਨ ਪੰਧ ਨੂੰ ਨਿਬੇੜ ਲਊਂ। ਨਾਲੇ ਬੇਬੇ ਨੇ ਚਾਹ ਦਾ ਗਲਾਸ ਬਲਜੀਤ ਦੇ ਹੱਥ ਫੜਾ ਖੁਸ਼ੀ ਜ਼ਾਹਿਰ ਕੀਤੀ। ਜਿਵੇਂ ਬੇਬੇ ਤੈਨੂੰ ਠੀਕ ਲੱਗੇ, ਬਾਅਦ 'ਚ ਨਾ ਕਹੀਂ ਕਿ ਮੈਂ ਤਾਂ ਬਾਹਲੀ ਔਖੀ ਆਂ ਕੁੜੀ ਤੋਂ। ਬਲਜੀਤ ਨੇ ਆਪਣੀ ਮਾਂ ਨੂੰ ਮਖੌਲ ਕੀਤਾ। ਤੂੰ ਪੁੱਤ ਹੁਣੇ ਹੀ ਮਾਮੇ ਨੂੰ ਚਿੱਠੀ ਘੱਲ ਦੇ, ਕੁੜੀ ਵਾਲੇ ਸਾਕ ਤੋਂ ਦੀ ਗੱਲ ਤੋਂ ਮੁੱਕਰਨ ਨਾ। ਫਿਰ ਕੁਝ ਦਿਨਾਂ ਨੂੰ ਮੈਂ ਆਪੇ ਜਾ ਕੇ ਪੱਖ ਠੱਕ ਕਰ ਆਉਣੀ ਆਂ। ਬੇਬੇ, ਕੱਲ੍ਹ ਨੂੰ ਪਾ ਦਿਆਂਗਾ ਚਿੱਠੀ, ਹੁਣ ਤਾਂ ਆਥਣ ਵੇਲਾ ਹੋ ਚੱਲਿਆ। ਚੱਲ ਚੰਗਾ ਭਾਈ, ਤੇਰੀ ਮਰਜ਼ੀ। ਫਿਰ ਹੁਣ ਤੂੰ ਆਰਾਮ ਕਰ ਭੋਰਾ, ਥੱਕਿਆ ਆਇਆ ਏਂ। ਨਾਲੇ ਹਾਂ ਸੱਚ, ਉਹ ਤੇਰਾ ਇੱਕ ਮਿੱਤਰ ਆਇਆ ਸੀ, ਸੋਹਣਾ ਸੁਨੱਖਾ ਸਾਊ ਜਿਹਾ ਮੁੰਡਾ, ਆਖਦਾ ਸੀ ਕਿ ਜਦੋਂ ਤੂੰ ਆਵੇਂ ਮੈਂ ਤੈਨੂੰ ਉਹਦੇ ਨਾਲ ਮਿਲਣ ਦਾ ਸੁਨੇਹਾ ਦੇ ਦਿਆਂ। ਮੈਨੂੰ ਤਾਂ ਸੀ ਕਿ ਤੂੰ ਹਾਲੇ ਚਾਰ ਪੰਜ ਦਿਨ ਨਹੀਂ ਮੁੜਨਾ, ਮੈਂ ਉਹਨੂੰ ਐਵੇਂ ਵਿਚਾਰੇ ਨੂੰ ਮੋੜਤਾ। ਬੇਬੇ, ਕੀ ਨਾਂ ਸੀ ਉਹਦਾ? ਬਲਜੀਤ ਅਚਾਨਕ ਮੰਜੀ ਤੋਂ ਉੱਠ ਕੇ ਬੈਠਾ। ਤੇ ਉਹ ਨਾਂ ਤਾਂ ਪੁੱਤ ਆਪਦਾ ਵੀਰਾ ਦੱਸਦਾ ਸੀ। ਅੱਛਾ ਬੇਬੇ, ਮੈਂ ਹੁਣੇ ਆਉਣਾ ਵੀਰੇ ਨੂੰ ਮਿਲ ਕੇ ਫਿਰ। ਵੇ ਪੁੱਤ, ਕੱਲ੍ਹ ਚਲਿਆ ਜਾਵੀਂ, ਹੁਣ ਤਾਂ ਕੁਵੇਲਾ ਹੋ ਗਿਆ ਏ। ਬੇਬੇ, ਮੈਂ ਛੇਤੀ ਆਜੂੰ, ਤੂੰ ਫਿਕਰ ਨਾ ਕਰ। ਇੰਨਾ ਆਖ ਬਲਜੀਤ ਟਪੂਸੀਆਂ ਮਾਰਦਾ ਉਹ ਗਿਆ, ਉਹ ਗਿਆ।
ਬਲਜੀਤ ਤੇ ਵੀਰੇ ਦੀ ਦੋਸਤੀ ਕਰੀਬ ਛੇ ਮਹੀਨੇ ਪਹਿਲਾਂ ਹੋਈ ਸੀ। ਬਲਜੀਤ ਰਾਹੇ ਸਿਰ ਉੱਤੇ ਕਣਕ ਦਾ ਥੈਲਾ ਚੁੱਕ ਪਿੰਡ ਦੀ ਚੱਕੀ ਤੇ ਆਟਾ ਪਿਹਾਉਣ ਚੱਲਿਆ ਸੀ। ਪਹਿਲਾਂ ਪੈਲ ਆਪਣੀ ਪੈਲੀ ਵਿੱਚੋਂ ਦੀ ਗੁਜ਼ਰਦਾ ਹੋਇਆ ਤੁਰਦਾ ਜਾਵੇ। ਅਗਾਂਹ ਇੱਕ ਛੋਟਾ ਜਿਹਾ ਨਾਲਾ ਵਗਦਾ ਸੀ, ਜਿੱਥੋਂ ਕਣਕ ਵਾਲਾ ਥੈਲਾ ਚੁੱਕ ਕੇ ਟੱਪਣਾ ਥੋੜ੍ਹਾ ਔਖਾ ਸੀ। ਸਾਹਮਣੇ ਉਸ ਨੂੰ ਵੀਰੇ ਨੇ ਆਵਾਜ਼ ਮਾਰੀ, "ਬਾਈ ਸਿਆਂ, ਖੜ੍ਹ ਜ਼ਰਾ, ਮੈਂ ਆਇਆ। ਹੁਣੇ ਹੋਰ ਕਿਧਰੇ ਠੇਡਾ ਨਾ ਖਾ ਲਈਂ।" ਵੀਰਾ ਪੱਠਿਆਂ ਵਾਲੀ ਖਾਲੀ ਰੇਹੜੀ ਲੈ ਤੁਰਿਆ ਆਉਂਦਾ ਸੀ। "ਲੈ ਭਾਈ, ਇਹਦੇ ਉੱਤੇ ਰੱਖ ਦੇ ਥੈਲਾ, ਤੈਨੂੰ ਇਹ ਨਾਲਾ ਟਪਾ ਦਿਆਂ।" ਵੀਰੇ ਨੇ ਸਹਿਜ ਸੁਭਾਅ ਆਖਿਆ। "ਬਾਈ, ਮੈਂ ਚੱਕੀ ਉੱਤੇ ਜਾਣਾ ਆਟਾ ਪਿਹਾਉਣ," ਬਲਜੀਤ ਬੋਲਿਆ। "ਅੱਛਾ ਬਈ, ਲੈ ਪਵਾ ਹੱਥ ਫਿਰ ਥੈਲੇ ਨੂੰ।" "ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਬਾਈ, ਮੈਂ ਤੇਰੀ ਮਦਦ ਕਰਾਂ ਕੋਈ?" ਬਲਜੀਤ ਨੇ ਵੀਰੇ ਦਾ ਸ਼ੁਕਰਾਨਾ ਕੀਤਾ। "ਬਾਈ, ਤੂੰ ਮੇਰੇ ਨਾਲ ਪੱਠੇ ਰਖਵਾ ਦੇ ਬੱਸ, ਤੇਰਾ ਥੈਲਾ ਮੈਂ ਰਖਵਾ ਦਊਂ ਤੇਰੇ ਮੋਢੇ ਤੇ," ਵੀਰੇ ਨੇ ਬਹੁਤ ਪਿਆਰ ਨਾਲ ਕਿਹਾ। ਬਲਜੀਤ ਨੇ ਵੀਰੇ ਦੇ ਕਹੇ ਮੁਤਾਬਕ ਉਸ ਦੀ ਮਦਦ ਕੀਤੀ। ਦੋਵੇਂ ਜਣੇ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਹਨ। "ਬਾਈ ਸਿਆਂ, ਕੀ ਨਾਮ ਆ ਤੇਰਾ? ਪਿੰਡ 'ਚ ਨਵੇਂ ਆਏ ਲੱਗਦੇ ਹੋ ਤੁਸੀਂ?" ਵੀਰੇ ਨੇ ਪੁੱਛਿਆ। "ਬਾਈ, ਨਾਂ ਮੇਰਾ ਬਲਜੀਤ ਸਿੰਘ ਹੈ। ਆਹੋ ਬਾਈ, ਉੱਧਰੋਂ ਆਏ ਆਂ ਉਜਾੜੇ ਮਗਰੋਂ। ਪਹਿਲਾਂ ਕਿਤੇ ਹੋਰ ਰਹਿੰਦੇ ਸੀ, ਉਹ ਥਾਂ ਰਾਸ ਨਾ ਆਈ। ਹੁਣ ਮੈਂ ਤੇ ਮੇਰੀ ਮਾਂ ਤੁਹਾਡੇ ਲਾਗਲੇ ਪਿੰਡ 'ਚ ਆ ਬੌੜੇ। ਅੱਛਾ ਭਾਈ, ਬਾਕੀ ਪਰਿਵਾਰ? ਵੀਰੇ ਨੇ ਝੱਕਦੇ ਹੋਏ ਪੁੱਛਿਆ। ਬਾਈ, ਦੋ ਭਰਾ ਭਰਜਾਈਆਂ, ਪੰਜ ਭਤੀਜੇ ਭਤੀਜੀਆਂ ਤੇ ਬਾਪੂ ਉੱਧਰ ਦੰਗਿਆਂ 'ਚ ਹੀ ਮੁੱਕ ਗਏ ਸਨ। ਮੈਂ ਤੇ ਮੇਰੀ ਮਾਂ ਤਾਂ ਬਚ ਗਏ, ਅਸੀਂ ਕਿਤੇ ਗਏ ਹੋਏ ਸੀ ਉਦੋਂ। ਬਲਜੀਤ ਨੇ ਹਉਕਾ ਭਰਿਆ। ਬਲਜੀਤ ਦੀ ਇਹ ਗੱਲ ਸੁਣ ਕੇ ਵੀਰੇ ਨੂੰ ਬਹੁਤ ਦੁੱਖ ਲੱਗਿਆ। ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਨੇ ਜਾਣ ਬੁੱਝ ਕੇ ਬਲਜੀਤ ਦੇ ਜ਼ਖਮਾਂ ਉੱਤੇ ਨਮਕ ਪਾ ਦਿੱਤਾ ਹੋਵੇ। ਇਹ ਤਾਂ ਬਹੁਤ ਮਾੜਾ ਹੋਇਆ ਬਾਈ। ਹੋਰ ਬਾਈ, ਪੈਲੀ ਡੰਗਰ ਵੱਛਾ? ਪੁੱਛ ਕੇ ਵੀਰੇ ਨੇ ਗੱਲ ਬਦਲੀ। ਸੁੱਖ ਨਾਲ ਦੋ ਖੇਤ ਟਿੱਬੇ ਵਾਲੇ ਪਾਸੇ ਹੈਗੇ ਆ ਬਾਈ, ਡੰਗਰ ਪਸ਼ੂ ਤਾਂ ਅਸੀਂ ਪਿਛਲੇ ਪਿੰਡ ਹੀ ਵੇਚ ਆਏ ਸੀ। ਬੇਬੇ ਬੁੱਢੜੀ ਕੀ ਕੀ ਸੰਭਾਲਦੀ, ਕੱਲੀ ਕਹਿਰੀ। ਆਪਣੇ ਬਾਰੇ ਵੀ ਦੱਸ ਕੁਝ ਭਾਈ। ਮੇਰੇ ਵੀ ਘਰ ਮੇਰੀਆਂ ਦੋ ਭੈਣਾਂ ਨੇ ਭਾਈ। ਬਿਰਧ ਬਜ਼ੁਰਗ ਜਾਣੀ ਕਿ ਦਾਦਾ ਜੀ ਨੇ ਬਖਤਾਵਰ ਸਿੰਘ। ਮਾਂ ਪਿਓ ਬਹੁਤ ਚਿਰ ਪਹਿਲਾਂ ਸਾਨੂੰ ਛੱਡ ਕੇ ਚੱਲ ਵਸੇ। ਡੰਗਰ ਵੱਛਾ ਹੈਗਾ ਆ, ਇੱਕ ਖੇਤ ਤੁਹਾਡੇ ਨਾਲ ਲੱਗਦਾ ਬਾਈ, ਨਾਲੇ ਇੱਕ ਪਹਾੜ ਵਾਲੇ ਪਾਸੇ ਆ। ਵੀਰੇ ਨੇ ਜਵਾਬ ਦਿੱਤਾ। ਚੰਗਾ ਬਾਈ, ਮੈਂ ਚੱਲਦਾ ਫਿਰ, ਹੁਣ ਤਾਂ ਮਿੱਤਰਾ ਮੇਲੇ ਹੁੰਦੇ ਹੀ ਰਹਿਣਗੇ, ਬਲਜੀਤ ਨੇ ਕਿਹਾ। ਚੰਗਾ ਬਾਈ, ਚੱਕੀ ਪਰਲੇ ਸੂਬੇ ਵਾਲੇ ਪਾਸੇ ਆ। ਬਲਜੀਤ ਚੰਗਾ ਪੜ੍ਹਿਆ ਲਿਖਿਆ ਮੁੰਡਾ ਸੀ ਤੇ ਰੱਜ ਕੇ ਸੋਹਣਾ ਸੁਨੱਖਾ ਸੀ। ਉਜਾੜੇ ਦੀ ਧੂੜ ਨੇ ਬਸ ਉਹਦੇ ਚਿਹਰੇ ਦੀ ਰੰਗਤ ਬਦਲ ਦਿੱਤੀ ਸੀ।
ਕੁੱਲੀ, ਜੁੱਲੀ ਤੇ ਗੁੱਲੀ ਦੀ ਫਿਕਰ ਨੇ ਉਸ ਨੂੰ ਸੰਘੇੜਿਆ ਹੋਇਆ ਸੀ। ਬਲਜੀਤ ਨੇ ਵੀਰੇ ਨੂੰ ਕੀ ਦੇਖਿਆ, ਬਸ ਦੇਖਦਾ ਹੀ ਰਹਿ ਗਿਆ। ਉਸ ਦੀ ਸੁੰਦਰਤਾ ਬਲਜੀਤ ਦੀ ਰਗ-ਰਗ ਵਿੱਚ ਰਚੀ ਹੋਈ ਸੀ। ਇੰਨਾ ਸੋਹਣਾ ਸੁਨੱਖਾ ਗੱਭਰੂ, ਗੋਲ-ਗੋਲ ਚਿਹਰਾ, ਗੋਰਾ ਰੰਗ, ਪਤਲੇ ਗੁਲਾਬੀ ਹੋਠਾਂ ਵਿੱਚੋਂ ਚਿੱਟੇ ਮੋਤੀਆਂ ਦੀ ਲੜੀ, ਚਮਕਦੇ ਦੰਦ ਜਿਵੇਂ ਸੁੱਚੇ ਮੋਤੀ ਕਿਸੇ ਗੁਲਾਬ ਦੀਆਂ ਪੱਤੀਆਂ ਵਿੱਚ ਟਿਕਾਏ ਹੋਣ। ਨੀਲੀਆਂ ਅੱਖਾਂ, ਮਨਮੋਹਕ ਆਵਾਜ਼, ਕੂਲੇ-ਕੂਲੇ ਹੱਥਾਂ ਦਾ ਸਪਰਸ਼ ਉਸ ਨੂੰ ਵਾਰ-ਵਾਰ ਯਾਦ ਆ ਰਹੇ ਸਨ। ਸੋਚ ਰਿਹਾ ਸੀ ਕਿ ਮੈਂ ਤਾਂ ਕਦੇ ਇੰਨੀ ਸੋਹਣੀ ਮੁਟਿਆਰ ਵੀ ਨਹੀਂ ਦੇਖੀ ਹੋਣੀ। ਲੈ, ਕਿੰਨਾ ਕਮਲਾ ਆਂ ਮੈਂ ਵੀ, ਉਹਦਾ ਨਾਂ ਵੀ ਨਾ ਪੁੱਛਿਆ। ਇਸ ਪਿੰਡ ਦੇ ਮੁੰਡੇ ਵੀ ਵਾਹਵਾ ਹੁਸਨ ਚੱਕੀ ਫਿਰਦੇ ਨੇ। ਉਂਝ ਹੈ ਵੀ ਸਾਊ ਜਿਹਾ, ਬੋਲੀ ਵਿੱਚ ਇੰਨੀ ਮਿਠਾਸ ਸੀ ਜਿਵੇਂ ਪਲਾਂ ਵਿੱਚ ਹੀ ਆਪਣਾ ਬਣਾ ਆਪਣਾ ਜਿਹਾ ਬਣਾ ਗਿਆ ਹੋਵੇ। ਉਂਝ ਵੀ ਵੇਖਣ ਵਿੱਚ ਲੱਗਦਾ ਸੀ ਕਿ ਕੰਮ-ਧੰਦਾ ਦਿਲ ਲਾ ਕੇ ਕਰਦਾ ਹੋਣਾ। ਪਤਾ ਨਹੀਂ ਵਿਆਹਿਆ ਹੈ ਕਿ ਕੁਆਰਾ ਬੈਠਾ ਹਾਲੇ। ਇਹਨਾਂ ਸੋਚਾਂ ਵਿੱਚ ਗੁਆਚਿਆ ਬਲਜੀਤ ਚੱਕੀ ਉੱਤੇ ਪਹੁੰਚ ਗਿਆ। ਬਲਜੀਤ ਖ਼ਿਆਲਾਂ ਵਿੱਚ ਮਗਨ ਚੱਕੀ ਉੱਤੇ ਪਹੁੰਚ ਜਾਂਦਾ। ਉੱਥੇ ਇੱਕ ਨੌਜਵਾਨ ਮੁੰਡਾ ਕਰੀਬ ਬਾਈ ਕੁ ਸਾਲਾਂ ਦਾ ਬੈਠਾ ਹੁੰਦਾ। ਬਲਜੀਤ ਤੱਕੜੀ ਉੱਤੇ ਦਾਣੇ ਤੁਲਾ ਕੇ ਥੈਲਾ ਉਸ ਮੁੰਡੇ ਕੋਲ ਰੱਖ ਦਿੰਦਾ ਤੇ ਆਖਦਾ, "ਲੈ ਬਈ, ਪੀਹ ਦੇ ਹੁਣ ਇਹਨੂੰ। ਬਾਈ, ਉਹ ਬੈਂਚ ਪਿਆ, ਉੱਥੇ ਬਹਿ ਜਾ ਮੇਰਾ ਵੀਰ, ਨਾਲੇ ਚੱਕੀ 'ਤੇ ਪਟਾ ਚੜ੍ਹਾ ਦਿਆ ਕਰੀਂ, ਨਾਲੇ ਇੱਕ ਦੋ ਗੰਢਾਂ ਹੋਰ ਆ ਜਾਣ ਦੇ, ਮੇਰਾ ਕੰਮ ਵੀ ਸੌਖਾ ਹੋ ਜੂ।" ਮੁੰਡੇ ਨੇ ਕਿਹਾ। "ਅੱਛਾ ਬਾਈ, ਜਿਵੇਂ ਤੇਰੀ ਮਰਜ਼ੀ, ਲੈ ਬਹਿ ਜਾਨਾਂ ਭਾਈ।" ਬਲਜੀਤ ਚੱਕੀ ਵਿੱਚ ਆਪਣੀ ਨਜ਼ਰ ਇੱਧਰ-ਉੱਧਰ ਘੁਮਾਉਣ ਦੇ ਨਾਲ-ਨਾਲ ਵੀਰੇ ਬਾਰੇ ਸੋਚ ਰਿਹਾ ਸੀ। ਖ਼ਿਆਲਾਂ ਦੀ ਉਧੇੜ-ਬੁਣ ਵਿੱਚ ਬੈਠੇ ਨੂੰ ਪੰਦਰਾਂ ਮਿੰਟ ਹੋ ਗਏ ਸਨ ਕਿ ਉਹਨੂੰ ਦੂਰੋਂ ਹੀ ਉਹੀ ਖੂਬਸੂਰਤ ਨੌਜਵਾਨ ਮੁੰਡਾ ਆਉਂਦਾ ਦਿਖਾਈ ਦਿੱਤਾ। ਪਹਿਲਾਂ ਪਹਿਲ ਤਾਂ ਉਸ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਾ ਹੋਇਆ। ਜਦੋਂ ਉਹ ਨੇੜੇ ਆਇਆ, ਬਲਜੀਤ ਦੀ ਜਿਵੇਂ ਰੂਹ ਨੂੰ ਠੰਢ ਪੈ ਗਈ। ਉਸ ਦਾ ਅੰਗ-ਅੰਗ ਖਿੜ ਗਿਆ। ਉਸ ਨੇ ਝੱਟ ਉਸ ਨੂੰ ਸਵਾਲ ਕੀਤਾ, "ਬਾਈ, ਤੂੰ ਇੱਥੇ ਕਿੱਦਾਂ?" "ਮੈਂ ਸੋਚਿਆ ਬਲਜੀਤ ਬਾਈ ਵੀ ਕਣਕ ਪਿਹਾਉਣ ਗਿਆ ਤੇ ਮੈਂ ਵੀ ਬਲਦਾਂ ਲਈ ਵੰਡ ਦਲਾ ਲਿਆਵਾਂ। ਨਾਲੇ ਹੋਰ ਜਾਣ-ਪਛਾਣ ਵਧ ਜੂ, ਨਾਲੇ ਦੇਵੀ ਦੇ ਦਰਸ਼ਨ, ਨਾਲੇ ਮੱਝਾਂ ਦਾ ਵਪਾਰ।" "ਓ ਅੱਛਾ ਭਾਈ, ਆਹ ਤਾਂ ਬਾਹਲਾ ਚੰਗਾ ਕੀਤਾ ਤੂੰ। ਮੈਂ ਤਾਂ ਤੇਰਾ ਨਾਮ ਹੀ ਨਹੀਂ ਪੁੱਛਿਆ ਯਾਰ, ਨਾਮ ਤਾਂ ਦੱਸ ਆਪਣਾ।" "ਮੇਰਾ ਨਾਮ ਵੀਰਾ ਆ।" ਇੰਨਾ ਕਹਿ ਕੇ ਵੀਰਾ ਚੁੱਪ ਹੋ ਗਿਆ। "ਅੱਛਾ ਭਾਈ, ਠੀਕ ਹੈ।" ਬਲਜੀਤ ਇੰਨਾ ਆਖ ਚੁੱਪ ਕਰਕੇ ਅੱਗੇ ਗੱਲ ਤੋਰਨ ਦੀ ਸੋਚਣ ਲੱਗ ਪਿਆ। "ਵੇ ਬਾਈ ਵੀਰੇ, ਤੂੰ ਹਾਲੇ ਪਰਸੋਂ ਚੌਥ ਆਟਾ ਲੈ ਕੇ ਗਿਆ ਸੀ, ਇੰਨੀ ਛੇਤੀ ਮੁੱਕ ਗਿਆ?" ਚੱਕੀ ਵਾਲੇ ਮੁੰਡੇ ਨੇ ਵੀਰੇ ਨੂੰ ਆਖਿਆ। "ਓ ਨਾ ਬਾਈ, ਇਹ ਤਾਂ ਬਲਦਾਂ ਲਈ ਦਾਣਾ ਦਲਾਉਣ ਆਇਆਂ, ਧਿਆਨ ਰੱਖੀਂ ਕਿਤੇ ਆਟਾ ਨਾ ਬਣਾ ਦੇਈਂ।" ਵੀਰੇ ਨੇ ਆਖਿਆ। "ਅੱਛਾ ਬਾਈ, ਠੀਕ ਹੈ। ਅੱਗੇ ਕੋਈ ਉਲਾਂਭਾ ਆਉਣ ਦਿੱਤਾ ਭਲਾ ਤੁਹਾਨੂੰ?" ਮੁੰਡਾ ਬੋਲਿਆ। "ਹਾਂ ਬਾਈ, ਠੀਕ ਆ, ਕੰਮ ਤਾਂ ਤੂੰ ਬਹੁਤ ਵਧੀਆ ਕਰਕੇ ਦਿੰਨਾ।
ਚੱਕੀ ਵੀ ਤਾਂ ਤਾਂ ਹੀ ਚੱਲਦੀ ਆ ਤੇਰੀ। ਵੀਰੇ ਨੇ ਚੱਕੀ ਵਾਲੇ ਮੁੰਡੇ ਦੀ ਤਾਰੀਫ਼ ਕੀਤੀ। ਇੰਨੇ ਨੂੰ ਇੱਕ ਬਾਰਾਂ ਤੇਰਾਂ ਕੁ ਸਾਲ ਦਾ ਮੁੰਡਾ ਬਲਜੀਤ ਅਤੇ ਵੀਰੇ ਕੋਲ ਆਇਆ ਤੇ ਵੀਰੇ ਨੂੰ ਆਖਣ ਲੱਗਾ, ਓਏ ਵੀਰੇ, ਉਹ ਚੱਕੀ ਵਾਲਾ ਮੁੰਡਾ ਕਹਿੰਦਾ ਸੀ ਕਿ ਤੂੰ ਕੁੜੀ ਆਂ, ਕੀ ਸੱਚੀ ਤੂੰ ਕੁੜੀ ਆਂ? ਬਲਜੀਤ ਉਹਦੀ ਗੱਲ ਸੁਣ ਕੇ ਹੱਸਣ ਲੱਗ ਪਿਆ। ਵੀਰੇ ਦੇ ਚਿਹਰੇ ਉੱਤੇ ਕਚਿਆਈ ਜਿਹੀ ਆ ਗਈ। ਵੀਰੇ ਨੇ ਨੀਵੀਂ ਪਾ ਲਈ ਤੇ ਉਸ ਦੇ ਚਿਹਰੇ ਦੀਆਂ ਹਵਾਈਆਂ ਉੱਡ ਗਈਆਂ। ਉਸ ਦਾ ਮੂੰਹ ਉਤਰ ਗਿਆ। ਬਲਜੀਤ ਨੇ ਵੀਰੇ ਵੱਲ ਵੇਖ ਕੇ ਇੱਕ ਵਾਰ ਤਾਂ ਮਨ ਵਿੱਚ ਸ਼ੰਕਾ ਜਿਹਾ ਕੀਤਾ। ਫਿਰ ਉਸਨੇ ਹਿੰਮਤ ਜਿਹੀ ਕਰਕੇ ਵੀਰੇ ਨੂੰ ਆਖਿਆ, ਲੈ ਵੀਰੇ, ਇਹ ਤਾਂ ਨਿਆਣੇ ਮਜ਼ਾਕ ਕਰੀ ਜਾਂਦੇ ਆ, ਐਵੇਂ ਦਿਲ ਤੇ ਨਹੀਂ ਲਾਈਦੀ। ਹਾਂ ਬਲਜੀਤ ਬਾਈ, ਤੂੰ ਸਹੀ ਆਖਿਆ ਏ। ਇੰਨੇ ਨੂੰ ਫਿਰ ਉਹੀ ਮੁੰਡਾ ਆਖਣ ਲੱਗਿਆ ਕਿ ਤੂੰ ਕੁੜੀ ਆ, ਤੂੰ ਕੁੜੀ ਆ। ਬਲਜੀਤ ਨੇ ਉਸ ਨੂੰ ਕਿਹਾ, ਤੂੰ ਜਾਣਾ ਹੈ ਕਿ ਧਰਾਂ ਤੇਰੇ ਜੁੱਤੀਆਂ ਮੈਂ ਕੱਢ ਕੇ ਹੁਣੇ ਹੀ। ਮੁੰਡਾ ਤਾਂ ਡਰ ਕੇ ਭੱਜ ਚੱਕੀ ਦੇ ਇੰਜਣ ਵੱਲ ਨੂੰ ਹੋ ਗਿਆ। ਵੀਰੇ ਦਾ ਚਿਹਰਾ ਲਾਲੀ ਛੱਡ ਪ੍ਰੀਤਮ ਫੜ ਗਿਆ। ਮੁੜਕੇ ਦੇ ਬਰੀਕ ਮੋਤੀ ਮੱਥੇ ਉੱਤੇ ਸਿਮ ਆਏ। ਵੀਰੇ ਨੇ ਕੁਝ ਨਾ ਆਖਿਆ ਤੇ ਆਪਣੀ ਗੰਢ ਚੁੱਕ ਚੁੱਪਚਾਪ ਤੁਰ ਪਿਆ। ਬਲਜੀਤ ਉਹਨੂੰ ਕਾਹਲੀ ਕਦਮ ਪੁੱਟਦੇ ਨੂੰ ਪਿੱਛੋਂ ਆਖਦਾ ਹੀ ਰਹਿ ਗਿਆ। ਉਸਨੇ ਸੋਚਿਆ ਕਿ ਸ਼ਾਇਦ ਕੁਝ ਲੋਕ ਸੂਖਮ ਚਿੱਤ ਤੇ ਕੋਮਲ ਮਨ ਵਾਲੇ ਹੁੰਦੇ ਹਨ, ਬਹੁਤੀ ਗੱਲ ਬਰਦਾਸ਼ਤ ਨਹੀਂ ਕਰ ਸਕਦੇ, ਜਾਂ ਕੁਝ ਲੋਕ ਸੰਗਾਊ ਸੁਭਾਅ ਦੇ ਹੁੰਦੇ ਹਨ। ਸੋਚਾਂ ਸੋਚਦਿਆਂ ਬਲਜੀਤ ਦੋ ਚਿੱਤੀ ਜਿਹੀ ਵਿੱਚ ਪੈ ਗਿਆ। ਚੱਕੀ ਵਾਲੇ ਮੁੰਡੇ ਨੇ ਬਲਜੀਤ ਨੂੰ ਆਵਾਜ਼ ਮਾਰ ਲਈ, ਬਈ ਲੈ ਪੀਹ ਦਿੱਤੀ ਤੇਰੀ ਕਣਕ, ਆਟਾ ਲੈ ਜਾ ਹੁਣ। ਬਾਈ ਲੈ ਲਵਾ ਦੇ ਹੱਥ ਫਿਰ ਥੈਲੇ ਨੂੰ। ਬਲਜੀਤ ਨੇ ਮੁੰਡੇ ਨੂੰ ਆਖਿਆ। ਚੱਕੀ ਵਾਲੇ ਮੁੰਡੇ ਨੂੰ ਬਣਦੇ ਪੈਸੇ ਫੜਾ ਮੋਢੇ ਉੱਤੇ ਥੈਲਾ ਚੁੱਕ ਬਲਜੀਤ ਕਾਹਲੀ ਕਦਮਾਂ ਨਾਲ ਵੀਰੇ ਦੇ ਮਗਰ ਤੁਰਦਾ ਹੈ। ਵੀਰਾ ਅੱਗੇ ਜਾ ਖਲੋ ਕੇ ਬਲਜੀਤ ਦੀ ਉਡੀਕ ਕਰਦਾ ਹੈ। ਜਦੋਂ ਬਲਜੀਤ ਉਸ ਕੋਲ ਪਹੁੰਚਦਾ ਹੈ ਤਾਂ ਵੀਰਾ ਉਸ ਨੂੰ ਆਖਦਾ ਹੈ, ਆ ਜਾ ਬਾਈ, ਘਰੋਂ ਹੋ ਕੇ ਚਾਹ ਪੀਂਦਾ ਜਾਵੀਂ। ਉਹਦੇ ਮੂੰਹੋਂ ਪਿਆਰ ਭਰੇ ਬੋਲ ਸੁਣ ਬਲਜੀਤ ਦੇ ਸਾਹ ਨਾਲ ਸਾਹ ਨਾ ਰਲੇ। ਨਹੀਂ ਭਾਈ, ਫਿਰ ਮਿਲਾਂਗੇ, ਹੁਣ ਘਰੇ ਮਾਤਾ ਉਡੀਕਦੀ ਹੋਊ। ਚੰਗਾ ਬਾਈ, ਰੱਬ ਰਾਖਾ। ਨਾਲੇ ਕਿਸੇ ਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰ, ਲੋਕ ਤਾਂ ਕੁਝ ਨਾ ਕੁਝ ਭੌਂਕਦੇ ਹੀ ਰਹਿੰਦੇ ਆ। ਨਾਲੇ ਉਹ ਜਵਾਕ ਜਿਹੇ ਦੀ ਤਾਂ ਨਿਆਣੀ ਮੱਤ ਸੀ। ਬਾਈ ਬਲਜੀਤ ਨੇ ਆਖਿਆ, ਚੰਗਾ ਬਾਈ, ਸਤਿ ਸ਼੍ਰੀ ਅਕਾਲ। ਬਲਜੀਤ ਘਰ ਪਹੁੰਚ ਗਿਆ ਤੇ ਆਪਣੀ ਬੇਬੇ ਨੂੰ ਵੀਰੇ ਨਾਲ ਹੋਈ ਮੁਲਾਕਾਤ ਤੇ ਵਾਰਤਾਲਾਪ ਬਾਰੇ ਸਭ ਕੁਝ ਬਿਆਨ ਕਰ ਦਿੱਤਾ। ਬੇਬੇ ਸਭ ਕੁਝ ਸੁਣ ਬਹੁਤ ਖੁਸ਼ ਹੋਈ ਤੇ ਸੋਚਣ ਲੱਗੀ ਕਿ ਸ਼ੁਕਰ ਹੈ ਇਹਨੂੰ ਪਿੰਡ ਵਿੱਚ ਕੋਈ ਤਾਂ ਚੰਗਾ ਮਿਲਿਆ, ਸ਼ਾਇਦ ਪੁਰਾਣੇ ਜ਼ਖਮ ਹੌਲੀ-ਹੌਲੀ ਭਰ ਜਾਣ ਉਸ ਮੁੰਡੇ ਦੀ ਸੰਗਤ ਕਰਕੇ। ਬਲਜੀਤ ਰੋਟੀ ਪਾਣੀ ਛਕ ਕੇ ਖੁੱਲ੍ਹੇ ਅਸਮਾਨ ਥੱਲੇ ਮੰਜੇ ਉੱਤੇ ਲੰਮਾ ਪੈ ਗਿਆ। ਉਸ ਦਾ ਸਾਰਾ ਧਿਆਨ ਅੱਜ ਵਾਰ-ਵਾਰ ਵੀਰੇ ਵੱਲ ਜਾ ਰਿਹਾ ਸੀ। ਉਹ ਦੁਬਾਰਾ ਛੇਤੀ ਤੋਂ ਛੇਤੀ ਵੀਰੇ ਨੂੰ ਮਿਲਣ ਬਾਰੇ ਸੋਚ ਰਿਹਾ ਸੀ। ਸੋਚਾਂ ਵਿੱਚ ਖੁੱਲ੍ਹੀਆਂ ਅੱਖਾਂ ਨੀਂਦ ਵਿੱਚ ਕਦੋਂ ਬੰਦ ਹੋ ਗਈਆਂ, ਬਲਜੀਤ ਨੂੰ ਪਤਾ ਹੀ ਨਾ ਲੱਗਾ। ਸੁਵਖਤੇ ਉੱਠ ਬਲਜੀਤ ਚਾਹ ਪੀ ਕੇ ਖੇਤ ਵੱਲ ਨੂੰ ਤੁਰਿਆ। ਵੀਰੇ ਨੂੰ ਮਿਲਣ ਦੀ ਕੋਈ ਖਿੱਚ ਜਿਹੀ ਸੀ ਜੋ ਬਲਜੀਤ ਨੂੰ ਚਾਹ ਦੇ ਘੁੱਟ ਭਰ ਖੇਤਾਂ ਦੇ ਰਾਹੇ ਪੈ ਗਿਆ।
ਅੱਜ ਵੀਰੇ ਨਾਲ ਕੀ ਗੱਲਬਾਤ ਕਰਾਂ? ਪਤਾ ਨਹੀਂ ਉਹ ਮੇਰੇ ਬਾਰੇ ਕੀ ਸੋਚਦਾ ਹੋਵੇਗਾ। ਪਤਾ ਨਹੀਂ ਅੱਜ ਵੀਰਾ ਖੇਤ ਆਇਆ ਹੋਵੇਗਾ ਜਾਂ ਨਹੀਂ। ਹਾਲੇ ਤਾਂ ਦਿਨ ਵੀ ਪੂਰਾ ਨਹੀਂ ਚੜ੍ਹਿਆ। ਕੱਲ੍ਹ ਦੀ ਗੱਲ ਵੀ ਉਸ ਦੇ ਦਿਮਾਗ ਵਿੱਚ ਨਾਲੋਂ ਨਾਲ ਚੱਲ ਰਹੀ ਸੀ। ਸੋਚਾਂ ਸੋਚਦਾ ਹੋਇਆ ਖੇਤ ਪਹੁੰਚ ਜਾਂਦਾ। ਦੂਰੋਂ ਹੀ ਵੀਰੇ ਨੂੰ ਖੇਤ ਵਿੱਚ ਹਲ ਵਾਹੁੰਦਿਆਂ ਦੇਖ ਬਲਜੀਤ ਦਾ ਮਨ ਖਿੜ ਗਿਆ। ਉਸ ਦੇ ਦਿਲ ਵਿੱਚ ਅਜੀਬ ਜਿਹੀ ਖੁਸ਼ੀ ਸੀ। ਵੀਰੇ ਨੂੰ ਦੇਖ ਬਲਜੀਤ ਦੇ ਦਿਲ ਵਿੱਚ ਅਜੀਬ ਜਿਹੀ ਖੁਸ਼ੀ ਸੀ ਤੇ ਉਸ ਦਾ ਦਿਲ ਉੱਡੂ ਉੱਡੂ ਕਰਨ ਲੱਗਿਆ। ਵੀਰੇ ਨੇ ਬਲਜੀਤ ਨੂੰ ਦੇਖਿਆ ਤੇ ਹਲ ਖਿਲਾਰ ਕੇ ਅੱਗੋਂ ਵਾਢੀ ਹੋ ਤੁਰਿਆ। ਪਹਿਲੀ ਵਾਰ ਦੋਵਾਂ ਦੀਆਂ ਅੱਖਾਂ ਖੇਤ ਦੀ ਵੱਟ ਤੇ ਟਕਰਾਈਆਂ। ਦੋਹਾਂ ਨੇ ਹੱਥ ਮਿਲਾਏ। ਵੀਰੇ ਨੇ ਬਲਜੀਤ ਨੂੰ ਖੁਸ਼ੀ ਜ਼ਾਹਿਰ ਕਰਦਿਆਂ ਆਖਿਆ, ਮੈਂ ਤਾਂ ਤੈਨੂੰ ਹੀ ਉਡੀਕਦਾ ਸੀ ਬਾਈ। ਮੈਨੂੰ ਤਾਂ ਲੱਗਾ ਸੀ ਤੇਰੇ ਘਰ ਕੋਈ ਸੁਨੇਹਾ ਹੀ ਭੇਜਣਾ ਪੈਣਾ। ਸ਼ੁਕਰ ਹੋਇਆ ਤੂੰ ਆ ਗਿਆ। ਹਾਂ ਬਾਈ, ਮੇਰੇ ਦਿਲ 'ਚ ਬਸ ਤੈਨੂੰ ਹੀ ਮਿਲਣ ਦੀ ਚਾਹ ਜਿਹੀ ਹੋਈ। ਬੜੇ ਚਿਰਾਂ ਮਗਰੋਂ ਕੋਈ ਆਪਣਾ ਜਿਹਾ ਮਿਲਿਆ। ਬਸ ਮੇਰੇ ਲਈ ਤਾਂ ਇਹ ਸਮਝੋ ਪਹੂ ਹੀ ਮਸਾਂ ਫੁੱਟੀ। ਬਲਜੀਤ ਨੇ ਜਵਾਬ ਦਿੱਤਾ। ਦੋਵੇਂ ਗੱਲਾਂ ਕਰ ਰਹੇ ਸਨ ਕਿ ਵੀਰੇ ਦੀਆਂ ਦੋਵੇਂ ਭੈਣਾਂ ਰੱਜੀ ਤੇ ਮੀਤੋ ਖੇਤ ਵਿੱਚ ਚਾਹ ਲੈ ਕੇ ਪਹੁੰਚ ਗਈਆਂ। ਵੀਰੇ ਨੇ ਬਲਜੀਤ ਨੂੰ ਆਖਿਆ, ਚੱਲ ਬਈ ਹੁਣ ਚਾਹ ਪੀ ਲੈਂਦੇ ਆਂ। ਬਾਈ, ਮੈਂ ਤਾਂ ਪੀ ਕੇ ਆਇਆ ਸੀ ਘਰੋਂ। ਕਿਉਂ, ਦੁਬਾਰਾ ਕਿਹੜੀ ਪੀਤੀ ਨਹੀਂ ਜਾਂਦੀ? ਜਾਂ ਫਿਰ ਸਾਡੇ ਘਰ ਦੀ ਬਣੀ ਚਾਹ ਤੈਨੂੰ ਚੰਗੀ ਨਹੀਂ ਲੱਗਣੀ? ਬਲਜੀਤ ਨੇ ਕਿਹਾ, ਉਹ ਨਾ ਬਾਈ, ਇਹ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਏਂ? ਚੱਲ ਫਿਰ ਪਿਆ ਦੇ ਚਾਹ। ਦੋਵੇਂ ਉੱਠ ਕੇ ਚਾਹ ਪੀਣ ਚਲੇ ਜਾਂਦੇ ਹਨ। ਦੋਵੇਂ ਭੈਣਾਂ ਰੱਜੀ ਤੇ ਮੀਤੋ ਬਲਜੀਤ ਨੂੰ ਵੇਖ ਵੀਰੇ ਵੱਲ ਸਵਾਲ ਭਰੀਆਂ ਨਜ਼ਰਾਂ ਨਾਲ ਦੇਖਦੀਆਂ ਹਨ। ਵੀਰਾ ਆਪ ਹੀ ਬੋਲ ਪੈਂਦਾ ਹੈ, ਇਹ ਬਲਜੀਤ ਆ, ਲਾਗਲੇ ਪਿੰਡ ਇਹਨਾਂ ਦਾ ਖੇਤ ਆ, ਆਪਣੇ ਨਾਲ ਹੀ ਲੱਗਦਾ ਆ। ਤੇ ਇੱਥੇ ਅਸੀਂ ਇਕੱਠੇ ਕੰਮ ਕਰੀ ਜਾਂਦੇ ਹਾਂ, ਸਾਥ ਵੀ ਬਣ ਜਾਂਦਾ ਦੋਵਾਂ ਦਾ। ਅੱਛਾ ਬਾਈ, ਸਤਿ ਸ੍ਰੀ ਅਕਾਲ। ਦੋਵੇਂ ਭੈਣਾਂ ਨੇ ਹੱਥ ਜੋੜ ਕੇ ਬਲਜੀਤ ਨੂੰ ਸਤਿ ਸ੍ਰੀ ਅਕਾਲ ਬੁਲਾਈ। ਬਲਜੀਤ ਵੀ ਨਾਲ ਹੀ ਹੱਥ ਜੋੜ ਦਿੰਦਾ ਹੈ। ਦੋਵੇਂ ਭੈਣਾਂ ਬਲਦਾਂ ਨੂੰ ਪੱਠੇ ਪਾਉਣ ਚਲੀਆਂ ਜਾਂਦੀਆਂ ਤੇ ਵੀਰਾ ਰੋਟੀ ਖਾਣ ਲੱਗ ਪੈਂਦਾ। ਬਲਜੀਤ ਦੇ ਬਹੁਤ ਵਾਰ ਮਨ੍ਹਾ ਕਰਨ ਤੇ ਵੀ ਉਹ ਧੱਕੇ ਨਾਲ ਉਸ ਨੂੰ ਰੋਟੀ ਖਵਾ ਦਿੰਦਾ। ਕੁਝ ਚਿਰ ਮਗਰੋਂ ਰੱਜੀ ਤੇ ਮੀਤੋ ਵੀ ਆ ਜਾਂਦੀਆਂ। ਵੀਰੇ, ਬਲਜੀਤ ਭਾਈ ਨੂੰ ਕਦੇ ਘਰੇ ਵੀ ਲੈ ਕੇ ਆਵੀਂ। ਅਸੀਂ ਚੱਲਦੀਆਂ ਹੁਣ, ਬਾਪੂ ਜੀ ਉਡੀਕਦੇ ਹੋਣੇ ਆ। ਰੱਜੀ ਨੇ ਭਾਂਡੇ ਝੋਲੇ ਵਿੱਚ ਪਾਉਂਦਿਆਂ ਵੀਰੇ ਨੂੰ ਆਖਿਆ, ਚੰਗਾ ਭਈ ਜਾਓ ਤੁਸੀਂ। ਵੀਰੇ ਨੇ ਜਵਾਬ ਦਿੱਤਾ, ਬਹੁਤ ਸਿਆਣੀਆਂ ਨੇ ਤੇਰੀਆਂ ਭੈਣਾਂ। ਰੱਬ ਕਰੇ ਹੱਸਦੀਆਂ ਵਸਦੀਆਂ ਰਹਿਣ। ਬਲਜੀਤ ਨੇ ਦਿਲੋਂ ਅਸੀਸ ਦਿੱਤੀ। ਹਾਂ ਭਾਈ, ਵਿੱਚੋਂ ਇਹ ਮੇਰੀ ਮਦਦ ਕਰ ਜਾਂਦੀਆਂ ਨੇ। ਚੱਲ ਤੂੰ ਬਹਿ ਜਾ ਇੱਥੇ, ਮੈਂ ਜ਼ਰਾ ਪੱਠੇ ਵੱਢ ਆਵਾਂ ਤੇ ਫਿਰ ਸੁਹਾਗਾ ਜੋੜ ਦਿਆਂਗਾ। ਵੀਰੇ ਨੇ ਆਖਿਆ, ਨਹੀਂ ਬਾਈ, ਤੂੰ ਸੁਹਾਗਾ ਫੇਰ, ਮੈਂ ਪੱਠੇ ਵੱਢ ਦਿੰਦਾ। ਬਲਜੀਤ ਨੇ ਵੀਰੇ ਹੱਥੋਂ ਦਾਤੀ ਖੋਹ ਲਈ ਤੇ ਮੱਲੋ ਮੱਲੀ ਪੱਠਿਆਂ ਦੇ ਟੱਕ 'ਚ ਵੜ ਪੱਠੇ ਵੱਢਣੇ ਸ਼ੁਰੂ ਕਰ ਦਿੱਤੇ। ਪੈਰਾਂ ਭਰ ਵੱਢ ਬਲਜੀਤ ਨੇ ਰੇਹੜੀ ਵਿੱਚ ਸੁੱਟ ਦਿੱਤੇ। ਫਿਰ ਤੀਜੇ ਪਹਿਰ ਦੇ ਅੰਤ ਬਲਜੀਤ ਨੇ ਵੀਰੇ ਨੂੰ ਕਿਹਾ, ਚੰਗਾ ਬਾਈ, ਹੁਣ ਘਰ ਚੱਲਦਾਂ। ਤੇ ਵੀਰਾ ਕਹਿੰਦਾ, ਨਹੀਂ ਬਾਈ, ਮੇਰੀਆਂ ਭੈਣਾਂ ਕਹਿੰਦੀਆਂ ਸੀ ਤੈਨੂੰ ਘਰ ਲੈ ਕੇ ਜਾਵਾਂ, ਤੂੰ ਮੇਰੇ ਨਾਲ ਚੱਲ। ਅੱਜ ਤਾਂ ਮੈਂ ਬੇਬੇ ਨੂੰ ਨਹੀਂ ਦੱਸ ਕੇ ਆਇਆ, ਫਿਰ ਕਿਸੇ ਦਿਨ ਚੱਲਾਂਗੇ, ਹੁਣ ਮੈਨੂੰ ਇਜਾਜ਼ਤ ਦੇ। ਬਾਈ, ਤੇਰਾ ਆਪਣਾ ਘਰ ਹੈ, ਜੇ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਬੇਝਿਜਕ ਹੋ ਕੇ ਦੱਸ ਦੇਈਂ, ਸੰਗੀ ਨਾ ਭੋਰਾ ਵੀ। ਵੀਰੇ ਨੇ ਪਿਆਰ ਨਾਲ ਹੱਕ ਜਤਾਉਂਦਿਆਂ ਕਿਹਾ। ਦੋਵੇਂ ਆਪੋ ਆਪਣੇ ਰਾਹ ਪੈ ਜਾਂਦੇ। ਪਰ ਦੋਵੇਂ ਨਿੱਖੜੇ ਜਿਹੇ ਮਨਾਂ ਨਾਲ ਖੇਤ ਵਿੱਚੋਂ ਨਿਕਲੇ, ਜਿਵੇਂ ਉਹਨਾਂ ਦਾ ਜਾਣ ਨੂੰ ਦਿਲ ਨਾ ਕਰਦਾ ਹੋਵੇ। ਫਿਰ ਹਰ ਰੋਜ਼ ਦੋਵੇਂ ਇੱਕ ਦੂਜੇ ਨਾਲ ਕੰਮ ਕਰਾਉਂਦੇ। ਦੋਵਾਂ ਦਾ ਮਿਲਣ ਅਮਲ ਅਫ਼ੀਮ ਦੇ ਨਸ਼ੇ ਨਾਲੋਂ ਵੀ ਵਧ ਗਿਆ। ਬਲਜੀਤ ਨੇ ਹਰ ਰੋਜ਼ ਸਵੇਰੇ ਉੱਠਣਾ ਤੇ ਖੇਤ ਪਹੁੰਚ ਕੇ ਸਾਰਾ ਦਿਨ ਖੁਰਪਾ, ਦਾਤੀ ਚਲਾਉਣਾ, ਬਲਦਾਂ ਦੀ ਸੇਵਾ ਕਰਨੀ ਤੇ ਰਾਤ ਨੂੰ ਘਰ ਮੁੜਨਾ। ਵੀਰੇ ਨੂੰ ਵੀ ਬਲਜੀਤ ਦੀ ਆਦਤ ਜਿਹੀ ਹੋ ਗਈ। ਬਲਜੀਤ ਕਦੇ ਵੀ ਖੇਤ ਪਹੁੰਚਣ 'ਚ ਦੇਰੀ ਨਾ ਕਰਦਾ, ਬੜੀ ਵਾਰ ਵੀਰੇ ਤੋਂ ਵੀ ਪਹਿਲਾਂ ਖੇਤ ਪਹੁੰਚ ਜਾਂਦਾ ਤੇ ਰਹਿੰਦੇ ਕੰਮ ਕਾਰ ਨਿਬੇੜ ਲੈਂਦਾ। ਜਦੋਂ ਕਦੇ ਵੀਰਾ ਪਹਿਲਾਂ ਖੇਤ ਆ ਜਾਂਦਾ ਤੇ ਉਹਦੀਆਂ ਨਿਗਾਹਾਂ ਖੇਤਾਂ 'ਚ ਦੂਰ-ਦੂਰ ਤੱਕ ਲੱਗੇ ਹੋਏ ਦਰੱਖਤਾਂ ਨੂੰ ਚੀਰਦੀਆਂ ਸਿਰਫ਼ ਬਲਜੀਤ ਦੇ ਝਾਕੇ ਨੂੰ ਹੀ ਲੱਭਦੀਆਂ ਸਨ। ਵੀਰਾ ਹਰ ਰੋਜ਼ ਕੁਝ ਨਾ ਕੁਝ ਬਲਜੀਤ ਲਈ ਲੈ ਕੇ ਆਉਂਦਾ, ਜਿਵੇਂ ਗੁੜ, ਸ਼ੱਕਰ, ਦੁੱਧ। ਬਲਜੀਤ ਨੇ ਬਹੁਤ ਨਾਂਹ-ਨੁੱਕਰ ਕਰਨੀ, ਪਰ ਵੀਰੇ ਨੇ ਉਹਦੀ ਕੋਈ ਗੱਲ ਨਾ ਸੁਣਨੀ ਤੇ ਇਹ ਨਾਲ ਕੁਝ ਨਾ ਕੁਝ ਬਲਜੀਤ ਨੂੰ ਖੁਆ ਹੀ ਦੇਣਾ। ਮਜਬੂਰੀ ਨਾਲ ਬਲਜੀਤ ਨੂੰ ਲੈਣਾ ਪੈਂਦਾ, ਕਿਉਂਕਿ ਵੀਰੇ ਦੇ ਨਾਲ-ਨਾਲ ਉਸ ਦੀਆਂ ਭੈਣਾਂ ਰੱਜੀ ਤੇ ਮੀਤੋ ਵੀ ਬਲਜੀਤ ਦਾ ਬਹੁਤ ਮੋਹ ਕਰਦੀਆਂ ਸਨ। ਹਰ ਰੋਜ਼ ਉਹ ਬਲਜੀਤ ਨੂੰ ਘਰ ਜਾਣ ਵੱਲੋਂ ਮਨਾਉਂਦੀਆਂ, ਪਰ ਰੋਜ਼ ਹੀ ਬਲਜੀਤ ਕੋਈ ਨਾ ਕੋਈ ਪੱਜ ਬਣਾਉਂਦਾ, ਕੱਲ੍ਹ ਜਾਂ ਫਿਰ ਕਿਸੇ ਹੋਰ ਦਿਨ ਦਾ ਕਹਿ ਕੇ ਉਹਨਾਂ ਨੂੰ ਟਾਲ ਦਿੰਦਾ। ਦਿਨ ਗੁਜ਼ਰਦੇ ਗਏ, ਬਹੁਤ ਵਧੀਆ ਸਮਾਂ ਬੀਤ ਗਿਆ। ਇੱਕ ਦਿਨ ਬਲਜੀਤ ਨੂੰ ਤਾਪ ਨੇ ਆਣ ਘੇਰਿਆ। ਉਸ ਦਾ ਸਰੀਰ ਢਿੱਲਾ ਪੈ ਗਿਆ, ਜਿਸ ਕਾਰਨ ਬੇਬੇ ਨੇ ਉਸ ਨੂੰ ਖੇਤ ਨਾ ਜਾਣ ਦਿੱਤਾ। ਜਦੋਂ ਬਲਜੀਤ ਖੇਤ ਨਾ ਆਇਆ ਤਾਂ ਵੀਰਾ ਬਹੁਤ ਉਦਾਸ ਹੋਇਆ। ਜਿਵੇਂ ਤਿਵੇਂ ਕਰ ਉਸਨੇ ਦਿਨ ਤਾਂ ਕੱਟ ਲਿਆ ਤੇ ਰਾਤ ਨੂੰ ਵੀ ਬਲਜੀਤ ਦੇ ਨਾ ਆਉਣ ਦਾ ਕਾਰਨ ਸੋਚਦਾ ਰਿਹਾ। ਜਦੋਂ ਅਗਲੇ ਦਿਨ ਵੀ ਬਲਜੀਤ ਨਾ ਆਇਆ, ਵੀਰੇ ਨੇ ਉਸ ਦਿਨ ਨਾ ਪੱਠੇ ਵੱਢੇ ਤੇ ਨਾ ਹਲ ਜੋੜੇ। ਰੋਟੀ ਵੀ ਨਾ ਮਾਤਰ ਹੀ ਖਾਧੀ। ਦੋਵੇਂ ਭੈਣਾਂ ਨੇ ਹੀ ਖੇਤ ਦਾ ਸਾਰਾ ਕੰਮ ਦੇਖਿਆ। ਵੀਰੇ ਦਾ ਕੁਝ ਵੀ ਕਰਨ ਨੂੰ ਦਿਲ ਨਾ ਕੀਤਾ। ਉਧਰੋਂ ਜਿਵੇਂ ਹੀ ਬਲਜੀਤ ਦਾ ਤਾਪ ਉਧਰਿਆ ਤਾਂ ਉਸਦੇ ਨਾਨਕੇ ਪਿੰਡ ਤੋਂ ਕਿਸੇ ਜ਼ਰੂਰੀ ਗੱਲ ਲਈ ਛੇਤੀ ਆਉਣ ਵਜੋਂ ਆਖਰ ਚਿੱਠੀ ਪਹੁੰਚ ਗਈ। ਬਲਜੀਤ ਇੱਕ ਦਿਨ ਰੁਕ ਕੇ ਵੀਰੇ ਨੂੰ ਮਿਲਣ ਜਾਣਾ ਚਾਹੁੰਦਾ ਸੀ, ਪਰ ਉਸ ਦੀ ਮਾਂ ਨੇ ਉਸ ਨੂੰ ਧੱਕੋ ਧੱਕੀ ਨਾਨਕੇ ਪਿੰਡ ਤੋਰ ਦਿੱਤਾ। ਤਿੰਨ ਚਾਰ ਦਿਨ ਮਗਰੋਂ ਵੀ ਜਦੋਂ ਬਲਜੀਤ ਨਾ ਆਇਆ ਤਾਂ ਵੀਰੇ ਨੂੰ ਫਿਕਰ ਜਿਹੀ ਹੋਣ ਲੱਗੀ। ਉਸ ਨੇ ਨਦੀ ਪਾਰ ਕਰ ਉਹਦੇ ਘਰ ਜਾਣ ਲਈ ਸੋਚਿਆ। ਪੁੱਛ ਪੁਛਾ ਕੇ ਉਹ ਬਲਜੀਤ ਦੇ ਘਰ ਪਹੁੰਚਿਆ। ਵਿਹੜੇ ਵਿੱਚ ਬਜ਼ੁਰਗ ਮਾਤਾ ਬੈਠੀ ਦੇਖ ਉਸ ਦੇ ਪੈਰੀਂ ਹੱਥ ਲਗਾ ਕੇ ਬਲਜੀਤ ਬਾਰੇ ਪੁੱਛਿਆ, "ਬੇਬੇ, ਬਲਜੀਤ ਕਿੱਥੇ ਆ?" "ਪੁੱਤ, ਉਹ ਤਾਂ ਨਾਨਕੇ ਪਿੰਡ ਗਿਆ ਕਿਸੇ ਜ਼ਰੂਰੀ ਕੰਮ ਲਈ।" "ਕਦੋਂ ਮੁੜੂਗਾ ਬੇਬੇ?" "ਫਿਰ ਪੁੱਤ ਲੱਗ ਹੀ ਜਾਣਗੇ ਚਾਰ ਪੰਜ ਦਿਨ ਤਾਂ। ਕੀ ਗੱਲ ਹੋ ਗਈ ਪੁੱਤ?" "ਬੇਬੇ, ਬਲਜੀਤ ਉਂਝ ਠੀਕ ਤਾਂ ਹੈਗਾ ਆ?" "ਹਾਂ ਪੁੱਤ, ਦੋ ਤਿੰਨ ਦਿਨ ਤਾਂ ਤਾਪ ਚੜ੍ਹਿਆ ਸੀ ਉਸ ਨੂੰ, ਫਿਰ ਨਾਨਕੇ ਕਿਸੇ ਜ਼ਰੂਰੀ ਕੰਮ ਲਈ ਚਿੱਠੀ ਆ ਗਈ, ਮੈਂ ਭੇਜ ਦਿੱਤਾ।
ਉਸ ਦਿਨ ਵੀਰੇ ਨੂੰ ਚਾਰ ਪੰਜ ਦਿਨਾਂ ਦਾ ਸੁਣ ਕੇ ਮਹੀਨੇ ਸਾਲ ਵਾਂਗੂ ਜਾਪੇ। ਚੰਗਾ ਮਾਤਾ ਜੀ, ਮੈਂ ਚੱਲਦਾ ਹਾਂ, ਜਦੋਂ ਵੀ ਬਲਜੀਤ ਆਵੇ ਤਾਂ ਆਖਿਓ ਵੀਰਾ ਆਇਆ ਸੀ ਨਦੀਓਂ ਪਾਰ ਵਾਲਾ। ਜਦੋਂ ਵੀ ਆਵੇ ਮੈਨੂੰ ਜ਼ਰੂਰ ਮਿਲੇ, ਕੋਈ ਜ਼ਰੂਰੀ ਗੱਲ ਕਰਨੀ ਆ। ਇੰਨਾ ਆਖ ਵੀਰਾ ਉੱਥੋਂ ਉਦਾਸ ਚਿੱਤ ਹੋ ਤੁਰਿਆ। ਚਾਹ ਦਾ ਘੁੱਟ ਵੀ ਉਦੋਂ ਸੰਘੋਂ ਥੱਲੇ ਨਾ ਉਤਰਿਆ। ਬਲਜੀਤ ਤਾਂ ਉਸੇ ਦਿਨ ਹੀ ਵਾਪਸ ਮੁੜ ਆਇਆ ਜਿਸ ਦਿਨ ਵੀਰਾ ਉਹਦੇ ਘਰ ਉਸ ਦਾ ਪਤਾ ਲੈਣ ਆਇਆ ਸੀ। ਉਸ ਦਾ ਆਪਣਾ ਦਿਲ ਵੀ ਵੀਰਾ ਵੀਰੇ ਬਿਨਾਂ ਕਿੱਥੇ ਲੱਗਦਾ ਸੀ। ਉਹ ਤਾਂ ਜਦੋਂ ਤਾਪ ਚੜ੍ਹਿਆ ਉਦੋਂ ਦਾ ਹੀ ਉਸ ਨੂੰ ਮਿਲਣ ਲਈ ਤੜਫ ਰਿਹਾ ਸੀ। ਫਿਰ ਨਾਨਕਿਆਂ ਵੱਲ ਜਾਣ ਕਾਰਨ ਵੀਰੇ ਨੂੰ ਨਾ ਮਿਲ ਸਕਿਆ। ਉਸ ਨੂੰ ਇਸ ਗੱਲ ਦਾ ਵੀ ਮਨ ਹੀ ਮਨ ਬਹੁਤ ਪਛਤਾਵਾ ਸੀ ਕਿ ਉਹ ਵੀਰੇ ਨੂੰ ਨਾ ਮਿਲ ਸਕਿਆ ਤੇ ਨਾ ਉਸ ਨੂੰ ਕੋਈ ਕਾਰਨ ਦੱਸ ਸਕਿਆ। ਸੋਚਦਾ ਸੀ ਪਤਾ ਨਹੀਂ ਵੀਰਾ ਉਸ ਬਾਰੇ ਕੀ ਸੋਚਦਾ ਹੋਵੇਗਾ। ਬੇਬੇ ਤੋਂ ਵੀਰੇ ਦੇ ਆਉਣ ਬਾਰੇ ਸੁਣ ਉਹ ਆਥਣ ਵੇਲੇ ਹੀ ਖੇਤਾਂ ਵੱਲ ਨੂੰ ਤੁਰ ਪਿਆ। ਖੇਤਾਂ ਵਿੱਚ ਪਹੁੰਚ ਚਾਰੇ ਪਾਸੇ ਨਿਗਾਹ ਘੁਮਾਈ, ਉਸ ਨੂੰ ਕੋਈ ਵੀ ਨਜ਼ਰ ਨਾ ਆਇਆ। ਸੋਚਿਆ ਸਾਰੇ ਪੱਠੇ ਲੈ ਕੇ ਚਲੇ ਹੋਣਗੇ। ਪਰ ਮਨ ਨਿਰਾਸ਼ ਹੋ ਗਿਆ। ਮਨ 'ਚ ਫਿਰ ਸੋਚਿਆ ਕਿ ਹੁਣ ਤਾਂ ਸਵੇਰੇ ਮਿਲਾਂਗੇ। ਪਰ ਮਨ ਘਰ ਪਰਤਣ ਲਈ ਨਾ ਮੰਨਿਆ। ਸੋਚਿਆ ਹੁਣ ਮੁੜਿਆ ਤਾਂ ਨਹੀਂ ਜਾਣਾ। ਦੇਖਦਾ ਹਾਂ ਕਿ ਜਿੱਥੇ ਪੱਠਿਆਂ ਵਾਲਾ ਟੱਕ ਛੱਡ ਕੇ ਗਿਆ ਸੀ ਉਹ ਜਿਵੇਂ ਉੱਥੇ ਦਾ ਉੱਥੇ ਹੀ ਸੀ, ਬਸ ਥੋੜ੍ਹਾ ਬਹੁਤ ਹੀ ਅੱਗੇ ਸਰਕਿਆ ਹੋਇਆ ਸੀ। ਇੰਨੇ ਦਿਨ ਪਸ਼ੂਆਂ ਨੂੰ ਕੀ ਪਾਇਆ ਹੋਏਗਾ? ਦਿਲ ਤੇ ਦਿਮਾਗ ਵਿੱਚ ਬਸ ਇੱਕੋ ਆਵਾਜ਼ ਆ ਰਹੀ ਸੀ। ਵੀਰਾ ਨਾ ਚਾਹੁੰਦਿਆਂ ਹੋਇਆਂ ਵੀ ਬਲਜੀਤ ਵੀਰੇ ਦੇ ਪਿੰਡ ਵੱਲ ਨੂੰ ਤੁਰ ਪਿਆ। ਜਦੋਂ ਪਿੰਡ ਵੜਿਆ ਤਾਂ ਸੂਰਜ ਛਿਪ ਚੁੱਕਾ ਸੀ। ਸਾਰੇ ਪਾਸੇ ਫਿੱਕੀ ਜਿਹੀ ਸਿਆਹੀ ਫੈਲ ਗਈ। ਪੱਠਿਆਂ ਦੀ ਪੰਡ ਚੁੱਕੀ ਜਾਂਦੇ ਇੱਕ ਬੰਦੇ ਨੂੰ ਬਲਜੀਤ ਨੇ ਆਵਾਜ਼ ਮਾਰੀ। ਪੁੱਛਿਆ, ਭਾਈ, ਮੈਂ ਵੀਰੇ ਦੇ ਘਰ ਜਾਣਾ, ਕਿੱਧਰ ਨੂੰ ਆ ਉਹਨਾਂ ਦਾ ਘਰ? ਆ ਜਾ ਭਾਈ ਆ ਜਾ, ਮੈਂ ਵੀ ਉੱਧਰ ਪਾਸੇ ਹੀ ਚੱਲਿਆ, ਤੂੰ ਮੇਰੇ ਨਾਲ ਆ ਜਾ ਭਾਈ। ਠੀਕ ਹੈ, ਧੰਨਵਾਦ। ਉਹ ਪਿੰਡ ਦੀਆਂ ਦੋ ਤਿੰਨ ਵਿੰਗੀਆਂ ਟੇਢੀਆਂ ਗਲੀਆਂ ਲੰਘ ਆਏ। ਇੱਕ ਵੱਡੇ ਸਾਰੇ ਲੋਹੇ ਦੇ ਗੇਟ ਨੂੰ ਹੱਥ ਮਾਰ ਉਸ ਬੰਦੇ ਨੇ ਆਵਾਜ਼ ਦਿੱਤੀ ਕਿ ਵੀਰ ਸਿਆਂ ਆ ਬਈ, ਤੁਹਾਡੇ ਘਰ ਦਾ ਪਤਾ ਪੁੱਛਦਾ ਸੀ। ਇੰਨਾ ਕਹਿ ਕੇ ਪੱਠਿਆਂ ਦੀ ਪੰਡ ਚੁੱਕਣ ਵਾਲਾ ਬੰਦਾ ਆਪਣੇ ਰਾਹ ਪੈ ਗਿਆ। ਹਾਂਜੀ ਭਾਈ, ਕਿਹਨੂੰ ਮਿਲਣਾ? ਸਾਹਮਣੇ ਵਾਲੇ ਨੇ ਬਲਜੀਤ ਨੂੰ ਸਵਾਲ ਕੀਤਾ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਤੇ ਇਸ ਕਹਾਣੀ ਦਾ ਅਗਲਾ ਜੋ ਮੋੜ ਹੈ ਉਹ ਬਹੁਤ ਹੀ ਜ਼ਿਆਦਾ ਦਿਲਚਸਪ ਹੈ ਕਿ ਬਲਜੀਤ ਦੇ ਨਾਲ ਉਸ ਘਰ ਦੇ ਵਿੱਚ ਜਾ ਕੇ ਕੀ ਹਾਦਸਾ ਵਾਪਰਿਆ, ਕਿਵੇਂ ਇੱਕ ਅਣਜਾਣ ਬੰਦਾ ਉਸ ਨੂੰ ਇੱਕ ਸੂਏ ਦੇ ਕਿਨਾਰੇ ਤੇ ਮਿਲਦਾ ਹੈ, ਉਹਦੇ ਨਾਲ ਦੋਸਤੀ ਕਰਦਾ ਹੈ ਤੇ ਇੰਨੀ ਜ਼ਿਆਦਾ ਦੋਸਤੀ ਗੂੜ੍ਹੀ ਹੋ ਜਾਂਦੀ ਹੈ ਕਿ ਬਲਜੀਤ ਤੇ ਵੀਰਾ ਇੱਕ ਦੂਜੇ ਨੂੰ ਮਿਲਣ ਲਈ ਵੀ ਤਰਸਦੇ ਹਨ। ਵੀਰਾ ਉਸ ਨੂੰ ਮਿਲਣ ਲਈ ਕਿਉਂ ਤਰਸਦਾ ਸੀ? ਉਸ ਦੇ ਮਨ ਵਿੱਚ ਇਹੋ ਜਿਹੀ ਕਿਹੜੀ ਸ਼ੰਕਾ ਸੀ ਜਿਹੜੀ ਬਲਜੀਤ ਨੂੰ ਆਪਣੇ ਵੱਲ ਖਿੱਚ ਰਹੀ ਸੀ? ਉਹ ਤੁਹਾਨੂੰ ਭਾਗ ਦੂਜੇ ਵਿੱਚ ਪਤਾ ਲੱਗੇਗੀ। ਬਹੁਤ ਹੀ ਜ਼ਿਆਦਾ ਇਸ ਕਹਾਣੀ ਦੇ ਵਿੱਚ ਇੱਕ ਗੁੰਝਲ ਹੈ ਜੋ ਕਹਾਣੀ ਨੂੰ ਅਖੀਰ ਤੱਕ ਸੁਣਿਆ ਹੀ ਪਤਾ ਲੱਗੇਗਾ। ਭਾਗ ਦੋ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਵਧੀਆ ਲੱਗੀ ਹੋਵੇ ਕਹਾਣੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਮਿਲਦੇ ਹਾਂ ਅਗਲੇ ਭਾਗ ਦੇ ਨਾਲ। ਧੰਨਵਾਦ।